ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਡੀਓ ਦਿਖਾਲਦੇ ਆਂ ਆਪਾਂ ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆਪਣੇ ਕੋਲ ਟੌਪ ਕਲਾਸ ਆ। ਤੇ ਆਪਾਂ ਸ਼ੁਰੂਆਤ ਕਰਦੇ ਆਂ। ਆ ਤੁਹਾਨੂੰ ਕੱਟੀਆਂ ਵਿਖਾ ਲੈਣੀਆਂ ਵਾ, ਜਿੰਨਾ ਕਰਮਾਂ ਵਾਲੀਆਂ ਦੀ ਆਪਾਂ ਜਾਨ ਬਚਾਈ ਆ, ਤੇ ਬਹੁਤ ਚੰਗੀਆਂ ਕੱਟੀਆਂ ਵਾ। ਤੇ ਕਰਦੇ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ, ਤੇ ਵੇਖਿਓ ਵੀਰ ਜੀ ਪੂਰੀ ਵੀਡੀਓ ਪ੍ਰੋਪਰ, ਤੇ ਕਰਦੇ ਆ ਸਾਰੀ ਤੁਹਾਡੇ ਨਾਲ ਜਾਣਕਾਰੀ। ਤੇ ਮਈਆਂ ਵੀ ਆਪਣੇ ਕੋਲ ਬਹੁਤ ਚੰਗੀਆਂ ਚੰਗੀਆਂ, ਪਰ ਤੁਹਾਨੂੰ ਮੇਨ ਜਿਹੜੀ ਵੀਡੀਓ ਦੀ ਆ ਆਪਾਂ ਕੱਟੀਆਂ ਦੀ ਦਿਖਾ ਦੇਣੀ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਦਾ ਸਵਾਗਤ ਹੈ Onkar diary farm ਤੇ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਅੱਜ ਫੇਰ ਪਰਮਾਤਮਾ ਦੀ ਮਿਹਰ ਦੇ ਨਾਲ ਇਹਨਾਂ ਦੋਵਾਂ ਕੱਟੀਆਂ ਦੀ ਆਪਾਂ ਜਾਨ ਬਚਾਤੀ। ਬਹੁਤ ਚੰਗੀ ਕੱਟੀ ਆ, ਖੀਰੀ ਕੱਟੀ ਆ, ਪਿਓਰ ਮੋਹਰਾ ਨਸਲ ਦੀ, ਤੇ ਚਾਰ ਥਣ ਪ੍ਰੋਪਰ, ਕੋਈ ਐਕਸਟਰਾ ਥਣ ਨਹੀਂ ਲੱਗਾ। ਵੱਡੀ ਕੱਟੀ ਆ, ਬਹਾਨ ਯੋਗ ਆ ਪੂਰੀ। ਤੁਹਾਨੂੰ ਖੋਲ ਕੇ ਵਿਖਾਉਂਦੇ ਆ ਪੂਰੀ, ਵੇਖਿਓ ਜੀ। ਦੇਖੋ ਜੀ, ਬਹੁਤ ਚੰਗੀ ਕੱਟੀ ਆ ਜੀ। ਨਾ ਖਿੱਚੀ, ਨਾ ਖਿੱਚੀ, ਦੋ ਮਿੰਟ ਨਾ ਖਿੱਚੀ। ਵੇਖੋ ਜੀ, ਬਹੁਤ ਚੰਗੀ ਕੱਟੀ ਆ ਜੀ, ਪੂਰੀ ਫੁੱਲ ਕੁਆਲਿਟੀ ਵਾਲੀ ਕੱਟੀ ਆ, ਪਿਓਰ ਮੋਹਰਾ ਸੀ ਆ ਤੇ ਵੱਡੀ ਪੂਰੀ ਆ ਜੀ। ਚਾਰ ਹੀ ਥਣ ਆ ਜੀ। ਆ ਦੇਖੋ ਜੀ, ਆ ਵੇਖੋ ਜੀ, ਤੇ ਪੂਰੀ ਵਿੱਥ ਵਿੱਥ ਤੇ ਆ ਜੀ। ਤੇ ਛੋਟੀ ਕੀਮਤ ਆ ਇਹਦੀ, ਕੋਈ ਵੱਡੀ ਕੀਮਤ ਨਹੀਂ ਜੇ। ਇਹ ਦੇ ਦਾਂਗੇ ਜੀ ਆਪਾਂ ਛੱਬੀ ਹਜ਼ਾਰ ਦੀ। ਤੇ ਬਹੁਤ ਚੰਗੀ ਕੱਟੀ ਆ, ਪੂਰੀ ਵਧੀਆ। ਤੇ ਜਿੰਨੇ ਵੀ ਕਿਸੇ ਨੇ ਲੈਣੀ ਆ ਵੀਰ ਮੇਰਾ ਸੰਪਰਕ ਕਰ ਲੇ। ਤੇ ਇੱਕ ਆਪਾਂ ਦਿਖਾ ਲਾਂਗੇ ਆਹ ਕੱਟੀ, ਇਹਦੀ ਵੀ ਆਪਾਂ ਜਾਨ ਬਚਾਈ ਆ ਕਰਮਾਂ ਵਾਲੀ ਦੀ। ਇਹ ਪਿਓਰ ਮੀਣੀ ਜੇ, ਦੋਵੇਂ ਸਿੰਗ ਹਿਲਦੇ ਜੀ। ਆ ਵੇਖੋ ਜੀ, ਛੋਟੇ ਛੋਟੇ ਇਹਦੇ ਸਿੰਗ ਰਹਿਣੇ ਆ, ਦੋਵੇਂ ਸਿੰਗ ਹਿਲਦੇ ਆ। ਆ ਵੇਖੋ ਜੀ, ਚਾਰ ਥਣ ਹੀ ਇਹਦੇ ਆ ਤੇ ਪੂਰੀ ਵਧੀਆ ਕੱਟੀ ਆ। ਥੋੜੀ ਜੀ ਸਾਂਭ ਨਾ ਹੋਣ ਕਰਕੇ ਥੋੜੀ ਲਿੱਸੀ ਆ ਜ਼ਰੂਰ, ਬਾਕੀ ਚੰਗੀ ਬਣਨ ਵਾਲੀ ਕੱਟੀ ਆ। ਤੇ ਇਹਦੀ ਵੀ ਕਰਮਾਂ ਵਾਲੀ ਦੀ ਬਚਾਈ ਜਾਨ ਆਪਾਂ। ਆ ਵੇਖੋ ਜੀ, ਫੇਰ ਵਿਖਾਲ ਦਿੰਦੇ ਤੁਹਾਨੂੰ, ਸਿੰਗ ਦੋਵੇਂ ਪ੍ਰੋਪਰ ਹਿਲਦੇ ਜੀ। ਵੇਖੋ ਜੀ, ਤੇ ਆਜੋ ਤੁਹਾਨੂੰ ਤੋਰ ਕੇ ਦਿਖਾਲਦੇ ਆ। ਕਰੋ ਜੀ ਚੈੱਕ।
ਲਓ ਜੀ, ਆ ਵੇਖੋ, ਫੇਰ ਸਿੰਗ ਤੁਹਾਨੂੰ ਵਿਖਾ ਦਿੰਦੇ, ਦੋਵੇਂ ਹਿਲਦੇ ਜੀ। ਆ ਚਾਰੂ ਚੂਰੂ ਵੇਖ ਲਓ, ਐਂ ਗਾਲੀ ਪਈ ਆ, ਚਾਰੂ ਚੂਰੂ ਬਹੁਤ ਕੱਟੀ। ਆ ਵੇਖੋ, ਤੇ ਫੇਰ ਆ ਜਾਓ, ਵੇਖ ਲਓ ਜੀ। ਤੇ ਇਹਦੀ ਕੀਮਤ ਜਿਹੜੀ ਆ ਉਹ ਵੀ ਜਮਾਂ ਛੋਟੀ ਜੀ ਆ, ਜਿੰਨੇ ਦੀ ਲਿਆਂਦੀ ਇਹਨਾਂ 'ਚ ਕੋਈ ਮੁਨਾਫਾ ਨਹੀਂ ਆਪਾਂ ਲੈਣ ਦੇ ਜੀ, ਉਹਨੇ ਉਹਨੇ ਦੀਆਂ ਦੇਣ ਦੇ ਆ। ਬਾਕੀ ਵੀਰ ਮੇਰਾ ਜਿਹਨੇ ਵੀ ਲੈਣੇ ਆ ਆਪਣੀ ਸਮਝ ਲੈਣੀ ਆ। ਇਹਦੀ ਕੀਮਤ ਛੋਟੀ ਜੀ ਨੌ ਹਜ਼ਾਰ ਰੁਪਈਆ ਜੀ, ਜਮਾਂ ਜਾਇਜ਼। ਨੌ ਹਜ਼ਾਰ ਦੀ ਇਹ ਦੇ ਦਾਂਗੇ ਤੇ ਛੱਬੀ ਹਜ਼ਾਰ ਦੀ ਇਹ ਦੇ ਦਾਂਗੇ ਜੀ। ਤੇ ਦੋਵਾਂ ਦੀ ਕੀਮਤ ਜਾਇਜ਼ ਜਮਾਂ ਛੋਟੀ ਜੀ ਕੀਤੀ ਆ। ਜਿਹੜੇ ਵੀ ਵੀਰ ਨੇ ਇਹਦੇ ਵੀ ਥਣ ਵੇਖ ਲਓ, ਚਾਰ ਹੀ ਥਣ ਜੀ। ਇਹ ਆ ਵੇਖੋ ਜੀ, ਤੇ ਦੋਵੇਂ ਕੱਟੀਆਂ ਹੀ ਚੰਗੀਆਂ ਵਾ। ਤੇ ਇੱਕ ਤੁਹਾਨੂੰ ਆਪਾਂ ਮੱਝ ਵਿਖਾ ਲੈਣੀ ਆ, ਮੱਝਾਂ ਤਾਂ ਆਪਣੇ ਕੋਲ ਕਾਫੀ ਆ, ਤੇ ਇੱਕ ਤੁਹਾਨੂੰ ਮੱਝ ਵਿਖਾ ਲੈਣੀ ਆ। ਇਹਦਾ ਬੱਚਾ ਮਰ ਗਿਆ ਤੇ ਦੁੱਧ ਹੈਗਾ ਇਹਦੇ ਥੱਲੇ ਨੌ ਕਿਲੋ ਜੀ, ਤੇ ਭੂਸ਼ੀ ਤੇ ਲੱਗਦੀ ਆ। ਦੋਵੇਂ ਟਾਈਮ ਇਦਾਂ ਮਿਲਦੀ। ਛੋਟੂ ਭੂਸ਼ੀ ਲਿਆਈ ਫੜ ਕੇ, ਉਹ ਟੰਗੀ ਭੂਸ਼ੀ ਤੇ ਲੱਗਦੀ ਜੀ। ਤੁਹਾਨੂੰ ਖੋਲ ਕੇ ਵਿਖਾ ਦਿੰਦੇ, ਛੋਟੀ ਕੀਮਤ ਤੇ ਦਵਾਂਗੇ, ਕੋਈ ਵੱਡੀ ਕੀਮਤ ਨਹੀਂ ਕਰਨੀ ਇਹਦੀ। ਦੇਖੋ ਸਿੰਗ ਸੁੰਗ ਦੀ ਕੁਆਲਿਟੀ, ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਜੀ। ਕਰੋ ਜੀ ਚੈੱਕ। ਆਹ ਵੇਖ ਲਓ ਜੀ, ਭੂਸ਼ੀ ਤੇ ਲੱਗਦੀ ਜੇ, ਭਾਵੇਂ ਇੱਥੇ ਤੇ ਇੱਥੇ ਭਾਵੇਂ ਬਹਿ ਜਾਓ, ਆਹ ਲਓ, ਇੱਥੇ ਬਹਿ ਕੇ ਭਾਵੇਂ ਚਲੋ। ਆਹ ਵੇਖ ਲਓ ਜੀ, ਆਹ ਵੇਖ ਲਓ, ਖੁੱਲੀ ਛੱਡੀ ਜੇ, ਖੁੱਲੀ ਛੱਡ ਕੇ ਇੱਥੇ ਭਾਵੇਂ ਇੱਥੇ ਪਸਮਾ ਕੇ ਚਲੋ। ਇਦਾਂ ਦੀ ਮੈਂਹ ਵਾਂ ਜੀ, ਭੂਸ਼ੀ ਤੇ ਪ੍ਰੋਪਰ ਲੱਗਦੀ ਜੇ, ਭੂਸ਼ੀ ਤੇ ਮਿਲਦੀ ਜੇ। ਆਹ ਵੇਖ ਲਓ, ਆਹ ਵੇਖ ਲਓ, ਇਹ ਨਾ ਵੀਰ ਮੇਰਾ ਕੋਈ ਕਵੇ ਕਿ ਹਰੇ ਓਦਾਂ ਭੂਸ਼ੀ ਤੇ ਮਿਲੂਗੀ ਜੀ, ਦੋਵੇਂ ਟਾਈਮ ਹੀ ਪ੍ਰੋਪਰ ਭੂਸ਼ੀ ਤੇ ਲੱਗਦੀ ਆ। ਆਹ ਵੇਖ ਲਓ, ਤੇ ਛੋਟੀ ਕੀਮਤ ਜੇ ਇਹਦੀ, ਕੋਈ ਵੱਡੀ ਕੀਮਤ ਨਹੀਂ ਜੇ, ਜਮਾਂ ਜਾਇਜ਼ ਜੀ ਕੀਮਤ ਜੇ। ਆ ਲਓ ਜੀ, ਇਦਾਂ ਮਿਲਣੀ ਜੇ। ਆ ਵੇਖ ਲਓ, ਚੋਣ ਚਾਣ ਤੁਹਾਨੂੰ ਵਿਖਾਲ ਦਿੰਦੇ ਆ। ਆ ਮਾੜਾ ਜਿਹਾ ਮਗਰ ਆ ਦੇਖੋ ਚੋਣ ਇਦਾਂ ਪਸਮੂਗੀ, ਮਿਲ ਤੋਂ ਨਹੀਂ ਖਰਾਬ ਕਰੂਗੀ। ਦੁੱਧ ਨੌ ਕਿਲੋ ਪ੍ਰੋਪਰ ਜੇ। ਆ ਵੇਖ ਲਓ ਜੀ, ਤੇ ਨੌ ਕਿਲੋ ਦੁੱਧ ਪ੍ਰੋਪਰ ਆ। ਤੇ ਮੁੱਲ ਇਹਦਾ ਜਿਹੜਾ ਵਾ ਛੋਟਾ ਜਿਹਾ ਮੁੱਲ ਆ, ਕੋਈ ਵੱਡਾ ਮੁੱਲ ਨਹੀਂ ਕਰਨਾ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਜਮਾਂ ਛੋਟੀ ਜੀ ਕੀਮਤ ਤੇ। ਤੇ ਬਹੁਤ ਚੰਗੀ ਮੈਂਹ ਵਾ, ਵੇਖੋ ਲੇਵੇਵਾਜ ਤੇ ਭਾਵੇਂ ਤੋਕੜ ਗੱਭਣ ਫੇਰ ਸੱਤਰ ਪਝੱਤਰ ਹਜ਼ਾਰ ਦੀ ਵਿਕਣ ਵਾਲੀ ਆ। ਤੇ ਇੱਕ ਤੁਹਾਨੂੰ ਆਹ ਝੋਟੀ ਦਿਖਾਲਦੇ ਆ ਆਪਾਂ, ਬਹੁਤ ਚੰਗੀ ਕੁਆਲਿਟੀ ਵਾਲੀ, ਮਗਰ ਇਹਦੇ ਕੱਟੀ, ਆਹ ਕੱਟੀ ਜੇ ਮਗਰ, ਤੇ ਦੁੱਧ ਇਹਦੇ ਕੋਲ ਹੋਊਗਾ ਜੀ ਦਸ ਕਿਲੋ। ਤੇ ਸੀਲ ਸਲਾ ਕੇ ਇਹ ਵੀ ਆ ਵੀ ਵੇਖਿਓ, ਇਹ ਵੀ ਕਰਮਾਂ ਵਾਲੀ ਗਾਵਾਂ ਵਾਂਗੂ ਸੀਲ ਆ ਜੀ। ਆਹ ਵੇਖੋ, ਇੰਨੀ ਠੰਡੀ ਆ ਝੋਟੀ ਇਹ ਵੀ। ਇਹ ਵੀ ਤੁਹਾਨੂੰ ਤੋੜ ਕੇ ਵਿਖਾਉਂਦੇ ਆ, ਨਗੀਨਾ ਪੀਸ ਹੀ ਆ। ਵੇਖੋ ਸਿੰਗ ਚਾਰ ਦੰਦ ਓਰੀਜਨਲ, ਦੇਖੋ ਅਸਲ ਕੱਟੀ ਆ, ਅਸਲ ਬਹੁਤ ਚੰਗੀ ਕੱਟੀ ਆ ਜੀ। ਦੇਖੋ ਜੀ, ਇਹ ਵੀ ਪੂਰੀ ਸੀਲ ਸਲਾ ਕੇ ਪੂਰੀ ਵਧੀਆ ਝੋਟੀ ਆ, ਠੰਡੀ ਪੂਰੀ। ਆ ਵੇਖੋ ਲੇਵਾ, ਆ ਵੇਖੋ, ਵੇਖੋ ਬਹੁਤ ਜ਼ਿਆਦਾ ਠੰਡੀ ਕੱਟੀ ਆ। ਤੇ ਇਹਦੀ ਕੀਮਤ ਜਿਹੜੀ ਆ ਉਹ ਵੀ ਛੋਟੀ ਜਿਹੀ ਆਪਾਂ ਕਰਾਂਗੇ, ਕੋਈ ਕੀਮਤ ਨਹੀਂ ਵੱਡੀ ਕਰਨੀ। ਤੇ ਝੋਟੀ ਦੇ ਹਿਸਾਬ ਨਾਲ ਝੋਟੀ ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਈਏ, ਜਿੱਦਾਂ ਝੋਟੀ ਚੰਗੀ ਆ। ਆਪਾਂ ਝੋਟੀ ਜਿਹੜੀ ਇੱਕ ਚਾਲੀ ਦੀ ਦੇ ਦਾਂਗੇ। ਬਾਕੀ ਝੋਟੀਆਂ ਤਾਂ ਆਪਣੇ ਕੋਲ ਅੰਦਰ ਵੀ ਹੈਗੀਆਂ ਜੀ ਟੌਪ ਕਲਾਸ, ਤੇ ਤੁਹਾਨੂੰ ਝਾਤ ਮਰਵਾ ਦਿੰਦੇ ਆ। ਤੇ ਬਾਕੀ ਜਿਹੜੀ ਆ, ਬਾਕੀ ਆਪਾਂ ਆਹ ਵੇਖਿਓ ਜੀ, ਟੌਪ ਦੀ ਮੈਂਹ ਸਾਡੇ ਕੋਲ ਗੱਭਣ, ਦੋ ਚਾਰ ਦਿਨ ਖੜਦੀ ਸੂਣ ਦੇ ਵਿੱਚ, ਬਹੁਤ ਚੰਗੀ ਮੈਂਹ ਵਾ। ਲਓ ਜੀ, ਕਰੋ ਜੀ ਚੈੱਕ, ਇਧਰੋਂ ਥਣ ਥੁਣ ਵਿਖਾ ਦਿਓ ਜੀ। ਅੱਜ ਕੱਲ੍ਹ 'ਚ ਤਿਆਰ ਆ ਮੈਂਹ, ਬਹੁਤ ਚੰਗੀ ਆ। ਜੇ ਕਿਸੇ ਨੇ ਲੈਣੀ ਹੋਊਗੀ ਬੱਝੀ ਰਹਿਣ ਦੇ, ਸੰਪਰਕ ਕਰ ਲੈ ਕੋਈ। ਤੇ ਆਪਣੇ ਕੋਲ ਆਹ ਦੋ ਝੋਟੀਆਂ ਵਿਖਾ ਲਓ ਲੇਵਾ ਮੈਂਹ ਦਾ, ਇਹ ਵੇਖੋ ਲੇਵਾ ਵੇਖੋ, ਪੰਦਰਾਂ ਸੋਲਾਂ ਕਿਲੋ ਵਾਲੀ ਮੈਂਹ ਵਾ। ਦੋ ਆਪਣੇ ਕੋਲ ਝੋਟੀਆਂ ਜੇ ਟੌਪ ਕਲਾਸ, ਇੱਕ ਆਹ ਝੋਟੀ ਜੇ ਪਿਓਰ ਮੋਹਰਾ ਨਸਲ 'ਚ, ਵੇਖੋ ਜੀ ਲੇਵਾ, ਜੈਡ ਬਲੈਕ ਝੋਟੀ ਆ। ਤੇ ਇੱਕ ਆਪਣੇ ਕੋਲ ਆਹ ਝੋਟੀ ਜੇ ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਇਹਨਾਂ ਕੋਲ ਤਿਆਰ ਜੇ, ਤਾਜ਼ੇ ਬੱਚੇ ਇਹਨਾਂ ਮਗਰ ਵੀ। ਆਹ ਦੇਖੋ ਝੋਟੀਆਂ ਬਹੁਤ ਚੰਗੀਆਂ ਕੱਟੀਆਂ ਜੀ, ਇਹ ਵੀ ਤੁਹਾਨੂੰ ਖੋਲ ਕੇ ਇੱਕ ਕਹੋ ਤਾਂ ਵਿਖਾਲ ਦਈਏ। ਬਹੁਤ ਚੰਗੀਆਂ ਕੱਟੀਆਂ, ਚਾਰ ਚਾਰ ਦੰਦ ਆ ਜੀ। ਆਹ ਬੱਚੇ ਜੇ ਮਗਰ ਇਹਨਾਂ ਦੇ, ਤਾਜ਼ੇ ਬੱਚੇ ਜੇ ਦੋਵਾਂ ਦੇ। ਆਹ ਵੇਖੋ, ਇੱਕ ਆਹ ਜੇ ਤੇ ਇੱਕ ਆਹ ਜੇ ਕੱਟੀ, ਦੋਵੇਂ ਤਾਜ਼ੇ ਬੱਚੇ ਜੇ। ਇਹ ਵੀ ਬਹੁਤ ਚੰਗੀ ਕੱਟੀ ਆ ਜੀ, ਦੇਖੋ ਜੀ।
ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਤਿਆਰ ਆ ਜੀ ਇਹਨਾਂ ਥੱਲੇ ਤੇ ਚੰਗੀਆਂ ਝੋਟੀਆਂ ਜੀ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਸੰਪਰਕ ਕਰਿਓ ਜਿਹਨੇ ਤਾਜ਼ੀਆਂ ਸੂਈਆਂ ਝੋਟੀਆਂ ਲੈਣੀਆਂ ਜੇ। ਤਾਜ਼ੀਆਂ ਸੂਈਆਂ ਬਹੁਤ ਚੰਗੀਆਂ ਜੇ ਤੇ ਕੱਟੀਆਂ ਤਾਂ ਤੁਹਾਨੂੰ ਦਿਖਾ ਦਿੱਤੀਆਂ। ਤੇ ਬਾਕੀ ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ Onkar Singh, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਆਹ ਜਿਹੜੀ ਮੈਂਹ ਜੇ, ਇਹ ਬਹਿਣ ਦੇ ਨਾਲ ਪਸਮ ਗਈ ਜੇ। ਹਾਂ ਜੀ, ਵੇਖੋ ਕਿੱਲੇ ਕੱਢਦੇ ਕਿ ਨਹੀਂ, ਇੱਧਰੋਂ ਕਰਕੇ ਵਿਖਾ ਦਿਓ। ਇਹਦੀ ਪ੍ਰੋਪਰ ਗਾਰੰਟੀ ਆ, ਕਿਸੇ ਦੇ ਘਰ ਜਾ ਕੇ ਵੀ ਡੰਗ ਨਹੀਂ ਭੰਨੂਗੀ, ਬੂਸ਼ੀ ਤੇ ਮਿਲਦੀ ਆ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਹੁਣ ਸੰਪਰਕ ਕਰ ਲਏ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਆ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ।